ਲੈ ਜੀ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਗਿਆਰਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ, ਧਨੌਲਾ ਮੰਡੀ ਦੇ ਵਿੱਚ ਗਏ ਸੀ ਅੱਜ, ਤੇ ਉੱਥੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਜਿਵੇਂ ਆਪਾਂ ਪਿੱਛੇ ਮਾਨਸਾ ਮੰਡੀ ਵੀ ਗਏ ਸੀਗੇ, ਤਾਂ ਹੁਣ ਧਨੌਲਾ ਮੰਡੀ ਵੀ ਅੱਜ ਗਿਆਰਾਂ ਤਰੀਕ ਅੱਠਵੇਂ ਮਹੀਨੇ ਦੀ ਲੱਗੀ ਸੀ ਦੋ ਹਜ਼ਾਰ ਪੱਚੀ। ਕਾਫੀ ਜ਼ਿਆਦਾ ਪਸ਼ੂ ਆਉਂਦੇ ਆ ਜਿਹੜੇ ਕੱਟਣ ਦੇ ਵਿੱਚ ਆਉਂਦੇ ਆ ਕਿ ਵੱਢਣ ਦੇ ਵਿੱਚ ਆਉਂਦੇ ਆ, ਜਿਹੜੇ ਜਿਹਨਾਂ ਲੋਕ ਮਤਲਬ ਅੱਕ ਜਾਂਦੇ ਨੇ, ਥੱਕ ਜਾਂਦੇ ਨੇ, ਹਨਾ। ਸੋ ਸਾਰਿਆਂ ਨੂੰ ਬੇਨਤੀ ਆ ਵੀ ਇੱਕ ਵਾਰੀ ਘਰੇ ਬੈਠੇ ਆ ਆਪਾਂ, ਇੱਕ ਵਾਰੀ ਪਸ਼ੂਆਂ ਦੀ ਮੰਡੀ ਤੇ ਜ਼ਰੂਰ ਆ ਕੇ ਦੇਖਿਆ ਕਰੋ ਵੀ ਕਿੰਨੀ ਕੁ ਬੇਅਦਬੀ ਇੱਥੇ ਹੋ ਰਹੀ ਹੈ, ਹਨਾ। ਕਾਟੂ ਮਾਲ ਦੇ ਵਿੱਚ ਇੱਕ ਦਿਨ ਦੇ ਇੱਕ ਮੰਡੀ ਦੇ ਵਿੱਚ ਐਵਰੇਜ ਦਾ ਪੰਜ ਸੌ ਤੋਂ ਪਲੱਸ ਪਸ਼ੂ ਵੱਢਣ ਦੇ ਵਿੱਚ ਜਾਂਦਾ। ਬਾਕੀ ਉਹ ਪਸ਼ੂ ਵੀ ਜਾਂਦੇ ਨੇ ਕਿ ਜਿਨ੍ਹਾਂ ਦੇ ਵਿੱਚ ਆਪਾਂ ਜੇ ਕੋਈ ਮਾੜੀ ਮੋਟੀ ਸੁਧਾਰ ਕਰ ਸਕਦੇ ਹਾਂ, ਜੇ ਆਪਾਂ ਕੋਈ ਇਹਨਾਂ ਦੀ ਕੁਆਲਿਟੀ ਨੂੰ ਸੈੱਟ ਕਰ ਸਕਦੇ ਹਾਂ, ਕੁਆਲਿਟੀ ਬਚਾ ਸਕਦੇ ਹਾਂ, ਹਨਾ। ਕੋਈ ਚੰਗੀ ਬਰੀਡ ਦੀ ਹੋ ਸਕਦੀ ਆ, ਕੋਈ ਚੰਗੀ ਕੁਆਲਿਟੀ ਦੀ ਹੋ ਸਕਦੀ ਆ। ਮਤਲਬ ਆਪਾਂ ਆਪਦੇ ਮੁਕੱਦਰ ਨੂੰ ਆਪ ਠੋਕਰ ਮਾਰਦੇ ਹਾਂ। ਆਪਾਂ ਕਹਿ ਦਿੰਦੇ ਹਾਂ ਵੀ ਯਾਰ ਪਸ਼ੂ ਤਾਂ ਰੱਖਣੇ ਆਏ ਨੇ, ਪਸ਼ੂ ਆਏ ਨੇ, ਹਨਾ। ਪਰ ਜੇ ਆਪਾਂ ਸਾਂਭ ਸੰਭਾਲ ਕਰਾਂਗੇ, ਆਪਾਂ ਚੰਗੀ ਡੀਵਾਰਮਿੰਗ ਕਰੀਏ ਕ ਪਸ਼ੂਆਂ ਦੀ, ਬਹੁਤ ਚੰਗੇ ਚੰਗੇ ਥਣਾਂ ਵਾਲੀਆਂ, ਬਹੁਤ ਚੰਗੇ ਲੇਵੇ ਵਾਲੀਆਂ ਕੱਟੀਆਂ, ਝੋਟੀਆਂ, ਮਸ ਮੈਸਾਂ, ਜਿਨ੍ਹਾਂ ਨੂੰ ਮਤਲਬ ਦੂਜੇ ਦੂਜੇ ਤੀਜੇ ਤੀਜੇ ਸੂਏ ਦੁੱਧ ਪੀ ਕੇ ਅਗਲਾ ਕਹਿ ਦਿੰਦਾ ਯਾਰ ਹੁਣ ਰਿਪੀਟ ਹੋ ਗਈ ਇੱਕ ਵਾਰ। ਉਹ ਇੰਨੇ ਵਿੱਚ ਥੱਕ ਕੇ ਰਿਪੀਟ ਹੋ ਗਈ ਜੇ ਤਾਂ ਥੱਕ ਕੇ ਤਾਂ ਕੋਈ ਕੋਸ਼ਿਸ਼ ਨਹੀਂ ਕਰਦੇ, ਡਾਕਟਰੀ ਸਹਾਇਤਾ ਨਹੀਂ ਲੈਂਦੇ, ਬਸ ਚੱਕ ਕੇ ਚਾੜ੍ਹ ਕੇ ਕੈਂਟਰ 'ਚ ਇਹਦੇ ਵਿੱਚ ਮੰਡੀਆਂ 'ਤੇ ਆ ਜਾਂਦੇ ਆ ਅਤੇ ਉੱਥੇ ਕੱਟਣ ਦੇ ਵਿੱਚ ਵੱਢਣ ਵਾਲਿਆਂ ਨੂੰ ਦੇ ਜਾਂਦੇ ਆ। ਵੱਢਣ ਵਾਲੇ ਵੀ ਤੁਸੀਂ ਐਂ ਦੇਖ ਲਓ ਵੀ ਉੱਤੋਂ ਦੀ ਰਹਿੰਦੇ ਆ, ਉੱਤੋਂ ਦੀ ਤਾਂ ਰਹਿਣਗੇ ਬਾਈ। ਜਦੋਂ ਆਪਾਂ ਵੇਚਣ ਵਾਲੇ ਜ਼ਿਆਦਾ ਆਵਾਂਗੇ ਤਾਂ ਖਰੀਦਣ ਵਾਲੇ ਤਾਂ ਰਹਿਣਗੇ। ਖਰੀਦਣ ਵਾਲੇ ਹੋਰ ਆਮ ਜ਼ਿਮੀਂਦਾਰ ਵੀ ਬਹੁਤ ਆਉਂਦੇ ਨੇ ਮੰਡੀਆਂ ਦੇ ਵਿੱਚ। ਬਹੁਤ ਬੰਦੇ ਸਾਨੂੰ ਇਹੋ ਜਿਹੇ ਮਿਲਦੇ ਨੇ ਰੋਜ਼ ਮੰਡੀ ਦੇ ਵਿੱਚ, ਜਿਹੜੀ ਮੰਡੀ 'ਤੇ ਵੀ ਜਾਂਦੇ ਹਾਂ, ਮੰਡੀ 'ਤੇ ਬਹੁਤ ਲੋਕ ਇਹੋ ਜਿਹੇ ਮਿਲਦੇ ਆ ਜਿਹੜੇ ਕਹਿੰਦੇ ਅਸੀਂ ਯਾਰ ਕੋਈ ਕੱਟੀ ਲੈਣੀ ਸੀ, ਪਰ ਸਾਨੂੰ ਕੱਟ ਵੱਢਣ ਵਾਲੇ ਕਾਟੂ ਵਾਲੇ ਬਾਈ ਹੱਥ ਨਹੀਂ ਪਾਉਣ ਦਿੰਦੇ। ਚੰਗੀਆਂ ਚੰਗੀਆਂ ਝੋਲੀਆਂ ਦੀਆਂ ਕੱਟੀਆਂ ਜਿਹੜੇ ਬਣਨ ਵਾਲੀਆਂ, ਆਉਣ ਵਾਲੇ ਸਾਲ ਡੇਢ ਸਾਲ ਦੇ ਵਿੱਚ ਜਿਨ੍ਹਾਂ ਨੇ ਵਧੀਆ ਕਿਸੇ ਦਾ ਘਰ ਭਰ ਦੇਣਾ ਸੀ ਕਿਸੇ ਦਾ ਵਧੀਆ, ਇਹੋ ਜਿਹੇ ਪਸ਼ੂ ਵੀ ਮਤਲਬ ਮੰਡੀ ਦੇ ਉੱਤੇ ਆਉਂਦੇ ਨੇ ਜਿਨ੍ਹਾਂ ਨੂੰ ਥੋੜ੍ਹੀ ਮੋਟੀ ਟਰੀਟਮੈਂਟ ਦੇ ਨਾਲ ਸੁਧਾਰ ਹੋ ਸਕਦਾ, ਪਰ ਲੋਕ ਵੇਚਣੋਂ ਨਹੀਂ ਹਟਦੇ, ਖਰੀਦਣ ਵਾਲੇ ਖਰੀਦੀ ਜਾਂਦੇ ਆ। ਦੇਖ ਲਓ ਤੁਹਾਨੂੰ ਸਾਹਮਣੇ ਵਧੀਆ ਵਧੀਆ ਝੋਟੀਆਂ ਦੇ ਸੌਦੇ ਹੁੰਦੇ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਇੱਕ ਵਾਰੀ ਮੰਡੀ 'ਤੇ ਜ਼ਰੂਰ ਆਇਆ ਕਰੋ। ਜੇ ਕੋਈ ਤੁਹਾਡੇ ਕੰਮ ਦੀ ਕੋਈ ਚੀਜ਼ ਹੁੰਦੀ ਆ, ਕੋਈ ਕੱਟੀ ਝੋਟੀ ਤੁਹਾਡੇ ਬਣਨ ਵਾਲੀ ਹੁੰਦੀ ਆ, ਮਾੜਾ ਮੋਟਾ ਟਰੀਟਮੈਂਟ ਕਰਕੇ ਸੁਧਰਦੀ ਆ, ਸੁਧਾਰ ਹੋ ਸਕਦਾ, ਤਾਂ ਤੁਸੀਂ ਮੰਡੀ 'ਤੇ ਆਇਆ ਕਰੋ, ਇੱਕ ਦੋ ਪਸ਼ੂ ਜ਼ਰੂਰ ਖਰੀਦਿਆ ਕਰੋ। ਸਾਰੇ ਵੀਰਾਂ ਨੂੰ ਇਹੀ ਬੇਨਤੀ ਆ ਹੱਥ ਬੰਨ੍ਹ ਕੇ। ਬਾਕੀ ਵੀਡੀਓ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਵੀ ਤੁਸੀਂ ਵੀਡੀਓ ਆਪਣੀ ਕਿੱਥੋਂ ਦੇਖਦੇ ਹੋ ਅਤੇ ਸਾਰੀ ਜਾਣਕਾਰੀ ਕਿਵੇਂ ਲੱਗੀ ਵੀਡੀਓ ਦੇ ਵਿੱਚ। ਬਾਕੀ ਆਉਣ ਵਾਲੀਆਂ ਹੋਰ ਮੰਡੀਆਂ ਦੇ ਉੱਤੋਂ ਵੀ ਆਪਾਂ ਕਵਰੇਜ ਪਾਉਂਦੇ ਰਵਾਂਗੇ ਅਪਡੇਟ। ਅਤੇ ਬਾਕੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਜੋ ਸੋਸ਼ਲ ਮੀਡੀਆ ਦਾ ਕੰਮ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਇੱਕ ਵਾਰੀ ਕਾਟੂ ਮਾਲ ਦੀਆਂ ਵੀਡੀਓ ਜ਼ਰੂਰ ਪਾਇਆ ਕਰੋ, ਕਿਉਂਕਿ ਇਸ ਚੀਜ਼ ਨਾਲ ਲੋਕਾਂ ਨੂੰ ਅਵੇਅਰਨੈਸ ਹੋ ਸਕੇ, ਲੋਕਾਂ ਨੂੰ ਪਤਾ ਲੱਗ ਸਕੇ ਵੀ।